ਆਹ ਦੇਖੋ ਜੀ, ਰਾਤ 8 ਵਜੇ ਇੱਥੇ ਰਾਹਪੁਰ ਗੁੱਜਰਾਂ ਬੰਨ੍ਹ ਦੇ ਉੱਤੇ ਬਿਜਲੀ ਪਈ ਜੀ। ਦੇਖੋ, ਬਿਜਲੀ ਨੇ ਦੋਨੇ ਸਫੈਦੇ ਪਾੜ ਦਿੱਤੇ ਆ, ਰਿੰਗ ਚੀਰ ਦਿੱਤੇ ਆ। ਇਹ ਰਾਤ 8 ਵਜੇ ਦੀ ਗੱਲ ਆ। ਆਹ ਦੇਖੋ, ਹੈਂ? ਰਾਤ 8 ਵਜੇ ਦੀ ਗੱਲ ਹੈ ਜੀ, ਰਾਹਪੁਰ ਗੁੱਜਰਾਂ। ਆਹ ਦੇਖੋ, ਆਰ ਪਾਰ ਦਿਖਦਾ, ਦੇਖ ਲਓ।
ਹੋਰ ਆਰ ਪਾਰ ਹੀ ਜਿੱਦਾਂ ਜੰਡ ਪਾਟਾ ਸੀ ਬਾਬੇ।
ਇਹ ਆਹ ਦੇਖ ਲਓ, ਇੱਕ ਇਹ ਵੀ ਆ। ਦੋਨੋਂ ਸਫੈਦੇ ਉਹ ਤੱਕ ਹੈ।
ਉਹ ਮੰਨੀ ਆਇਆ, ਮੰਨੀ ਦੇਖ ਕੇ ਗਿਆ।
ਉਹ ਉੱਪਰ ਤੱਕ। ਇਹ ਰਾਹਪੁਰ ਗੁੱਜਰਾਂ ਜੀ ਬੰਨ੍ਹ ਦੇ ਉੱਪਰ। ਆਹ ਦੇਖੋ ਜੀ, ਆਹ ਵੀਰ ਖੜ੍ਹੇ ਕੋਲ। ਇਹ ਰਾਤ ਆਈ ਹਨੇਰੀ ਜਦੋਂ, ਉਦੋਂ ਦੀ ਗੱਲ ਹੈ ਜੀ? ਠੀਕ ਆ ਜੀ।
ਬੱਦਲ ਚੜ੍ਹਿਆ ਮਾੜੀ ਮਾੜੀ।
ਕਣੀਆਂ ਤਾਂ ਬਾਅਦ ਚ ਡਿੱਗਣ ਲੱਗੀਆਂ।
ਠੀਕ ਆ ਜੀ।
ਬੱਦਲੀ ਸੁੱਕੀ ਕੜਕੀ ਆ।
ਅੱਛਾ, ਇਹ ਖੜਕਾ ਬਹੁਤ ਹੋਇਆ ਹੋਣਾ ਇੱਥੇ ਤਾਂ।
ਪੂਰਾ ਕੇ।
ਸਾਰੇ ਜੜ੍ਹ ਦੇ ਵਿੱਚੋਂ ਆ ਜੀ। ਹਾਂ, ਜੜ੍ਹ ਦੇ ਵਿੱਚੋਂ ਆ ਦੇ।
ਜੜ੍ਹਾਂ ਵੀ ਲਾਹ ਦਿੱਤੀਆਂ ਸੀ।
ਬੰਦਾ।